Nadala ਦੀ Punjab & Sind Bank ਵਿੱਚ ਚੋਰੀ ਹੋਈ ਬੰਦੂਕ ਤੇ ਚੌਦਾਂ ਕਾਰਤੂਸ ਮਾਮਲੇ ਵਿੱਚ nadala ਸੁਭਾਨਪੁਰ ਪੁਲਿਸ ਨੇ ਇੱਕ ਨਾਮਾਲੂਮ ਵਿਅਕਤੀ ਖਿਲਾਫ ਮਾਮਲਾ ਦਰਜ ਕੀਤਾ ਹੈ। ਮਾਮਲੇ ਦੀ ਜਾਂਚ ਕਰ ਰਹੇ ਚੌਂਕੀ ਇੰਚਾਰਜ nadala ਕਮਲਜੀਤ ਸਿੰਘ ਨੇ ਦੱਸਿਆ ਕਿ ਉਕਤ bank ਦੇ ਮੈਨੇਜਰ ਭੁਪਿੰਦਰਪਾਲ ਸਿੰਘ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹ Punjab and Sind Bank Nadala the manager ਹੈ। ਜਦ ਅੱਜ ਸਾਰਾ ਸਟਾਫ bank ਵਿੱਚ ਆਇਆ ਤਾਂ bank ਦਾ ਦਰਵਾਜ਼ਾ ਖੋਲ੍ਹਿਆ ਤਾਂ ਸਾਈਡ ਵਾਲੀ ਖਿੜਕੀ ਦਾ ਦਰਵਾਜ਼ਾ ਖੁੱਲ੍ਹਿਆ ਹੋਇਆ ਸੀ। ਜਦ ਅੰਦਰ ਜਾ ਕੇ ਵੇਖਿਆ ਤਾਂ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਖਿੜਕੀ ਰਾਹੀਂ bank ਅੰਦਰ ਵੜ ਕੇ ਅਲਮਾਰੀ ਵਿੱਚ ਪਈ ਰਾਈਫਲ ਸਮੇਤ ਚੌਦਾਂ ਕਾਰਤੂਸ ਚੋਰੀ ਕਰ ਲਏ ਗਏ ਸਨ। ਪੁਲਿਸ ਨੇ ਦੱਸਿਆ ਕਿ ਸ਼ਿਕਾਇਤ ਦੇ ਆਧਾਰ ਤੇ ਨਾਮਾਲੂਮ ਵਿਅਕਤੀ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। PUBLIC SPOT NEWS ਦੇ ਨਾਲ nadala ਤੋਂ ਗੋਬਿੰਦ ਸੁਖੀਜਾ ਦੀ ਰਿਪੋਰਟ।
ਸਰ, ਜਿਹੜੀ ਉਹ ਘਟਨਾ ਵਾਪਰੀ ਹੈ bank ਦੇ ਵਿੱਚ, Punjab & Sind Bank 'ਚ, ਕੀ ਮਾਮਲਾ ਹੈ ਸਾਰਾ, ਉਸ ਦੇ ਬਾਰੇ ਸਾਨੂੰ।
ਸਰ, ਮਾਮਲਾ ਇਹ ਹੈਗਾ ਕਿ ਜਿਹੜਾ ਅ, ਕੰਧ ਦੇ ਨਾਲ ਜਿਹੜੀ ਖਿੜਕੀ ਹੈ ਨਾ, ਉਹਨੂੰ ਉਹਨੂੰ ਜਿਹੜਾ ਹੈ ਨਾ ਕੱਟ ਕੇ, ਉਹਦੇ ਜਿਹੜੀ ਗ੍ਰਿਲਸ ਹੁੰਦੀਆਂ ਨੇ, ਉਹਨੂੰ ਕੱਟ ਕੇ ਅੰਦਰ ਆਏ ਨੇ ਬੰਦੇ।
ਹਾਂਜੀ।
ਕਿੰਨੇ ਬੰਦੇ ਆਏ ਨੇ, ਉਹ ਸਾਨੂੰ ਅਜੇ ਪਤਾ ਨਹੀਂ ਹੈਗਾ। ਤੇ ਬਾਕੀ ਸਾਡੇ ਜਿਹੜਾ ਗਾਰਡ ਹੈਗਾ, ਉਹਦੀ ਗਨ ਲੈ ਕੇ ਗਏ ਨੇ ਉਹ।
ਅੱਛਾ ਜੀ।
ਤੇ ਬਾਕੀ ਹੋਰ ਕੋਈ ਨੁਕਸਾਨ ਨਹੀਂ ਹੋਇਆ bank ਦਾ, ਕੋਈ ਕਿਸੇ ਤਰ੍ਹਾਂ ਦਾ ਕੋਈ ਕੈਸ਼ ਦਾ ਜਾਂ ਲੋਕਰਾਂ ਦਾ, ਸਟਰੋਂਗ ਰੂਮ ਦਾ ਕੋਈ ਨੁਕਸਾਨ ਨਹੀਂ ਹੈ।
ਕਿੰਨੇ ਕੁ ਵਜੇ ਦੀ ਜਿਹੜੀ ਘਟਨਾ ਜਿਹੜੀ ਅਹ, ਜਿਹੜੀ ਵਾਪਰੀ ਹੈ?
ਅਜੇ ਕੁਝ ਕਨਫਰਮ ਨਹੀਂ ਹੈ, ਅਜੇ ਅਜੇ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ।
ਕੀ ਕਾਰਵਾਈ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ?
ਉਹ ਉਹਨਾਂ ਦੀ ਆਪਣੀ ਜਿਹੜੀ ਹੈਗੀ ਹੈ ਕਾਰਵਾਈ, ਉਹ ਕਰਦੇ ਪਏ ਨੇ। ਜਿਵੇਂ ਫਿੰਗਰਪ੍ਰਿੰਟਸ ਵਗੈਰਾ ਲੈਣਾ, ਉਹ ਸਭ ਉਹਨਾਂ ਦਾ ਆਪਣਾ ਹੈ ਇਸ਼ੂ। ਸਾਡਾ ਉਹਨੂੰ ਸਾਰਾ ਨੌਲੇਜ ਨਹੀਂ ਹੁੰਦੀ ਕੀ ਕਰ ਰਹੇ ਨੇ। ਆਪਣਾ ਉਹਨਾਂ ਦਾ ਟੈਕਨੀਕਲ ਜਿਹੜਾ ਹੈਗਾ ਕੰਮ ਉਹ ਕਰ ਰਹੇ ਨੇ।
ਜਿਹੜੇ ਸੀਸੀਟੀਵੀ ਕੈਮਰੇ ਜਿਹੜੇ ਲੱਗੇ ਨੇ ਅਹ, ਆਪਣੇ bank ਦੇ ਵਿੱਚ, ਉਹਦੇ ਵਿੱਚ ਕੀ ਕੁਛ ਆ ਰਿਹਾ ਉਹਦੇ ਬਾਰੇ?
ਅਜੇ ਉਹ ਚੈੱਕ ਨਹੀਂ ਹੋਇਆ, ਚੈੱਕ ਕਰ ਰਹੇ ਨੇ। ਅਜੇ ਟੀਮ ਆ ਰਹੀ ਹੈ, ਚੈੱਕ ਕਰਨਗੇ ਪੂਰਾ ਪ੍ਰੋਪਰ ਤਰੀਕੇ ਨਾਲ ਤੇ ਜਿਹੜਾ ਵੀ ਫੁਟੇਜ ਵਗੈਰਾ ਦੇਣੀ ਹੈ ਪੁਲਿਸ ਨੂੰ, ਪੂਰਾ ਸਹਿਯੋਗ ਸਾਰੀ ਤਰਫੋਂ ਕੀਤਾ ਜਾਏਗਾ।
ਕੋਈ ਨਕਦੀ ਹੈਗੀ ਸੀ bank ਦੇ ਵਿੱਚ ਜਿੱਦਾਂ?
ਨਕਦੀ ਤਾਂ ਹੁੰਦੀ ਹੈ ਜੀ, ਲੇਕਿਨ ਉਹ ਸੇਫ ਹੈਗੀ, ਸੇਫ, ਉਹਨੂੰ ਕੋਈ ਨੁਕਸਾਨ ਨਹੀਂ ਹੈ।
ਠੀਕ। ਠੀਕ। ਤੇ ਜਿਹੜੇ ਦੋਸ਼ੀ ਨੇ, ਉਹਨਾਂ ਦੇ ਕਾਰਵਾਈ ਜਿਹੜੀ ਹੋਏਗੀ?
ਉਹ ਤੇ ਸਰ ਪੁਲਿਸ ਜਾਣਦੀ ਹੈ, ਅਸੀਂ ਕੁਝ ਕਹਿ ਨਹੀਂ ਸਕਦੇ। ਸਾਡੀ ਤਰਫੋਂ ਜੋ ਸਹਿਯੋਗ ਹੈ, ਅਸੀਂ ਕਰਾਂਗੇ।
ਠੀਕ ਹੈ, ਧੰਨਵਾਦ।